ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਠੀਕ ਆ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਸਿੰਪਲ ਪਲਾਜੋ ਦੀ ਕਟਿੰਗ। ਠੀਕ ਆ ਜੀ, ਕੋਈ ਲੂਜ਼ ਪਲਾਜੋ ਕਹਿ ਦਿੰਦਾ, ਕੋਈ ਸਿੰਪਲ ਪਲਾਜੋ ਕਹਿ ਦਿੰਦਾ। ਠੀਕ ਆ ਜੀ, ਤੇ ਆਪਾਂ ਹੁਣ ਇਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ, ਚਲੋ ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਠੀਕ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇੱਥੋਂ ਇਹਦੀ ਮੂਰੀ ਦਾ ਆਪਾਂ ਨਾਪ ਲੈ ਲੈਣਾ। ਆਪਾਂ ਕੀ ਕੀਤਾ ਹੈ, ਸਿੰਗਲ ਪੱਲਾ ਲੈ ਕੇ ਨਾ ਆਪਾਂ ਡਬਲ ਫੋਲਡ ਕਰ ਲਿਆ। ਠੀਕ ਹੈ ਜੀ, ਆਹ ਦੇਖੋ ਦੋ ਫੋਲਡ ਦੇ ਵਿੱਚ ਪਹਿਲਾਂ ਆਪਾਂ ਫਰੰਟ ਵਾਲਾ ਪੱਲਾ ਤਾਰਾਂਗੇ, ਫਿਰ ਆਪਾਂ ਬੈਕ ਵਾਲਾ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੋਂ ਦੀ 2-2 ਇੰਚ ਤੇ ਨਿਸ਼ਾਨੀ ਲਾ ਲੈਣੀ ਆਪਾਂ ਨੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ 2-2 ਇੰਚ ਦੀ ਨਿਸ਼ਾਨੀ ਲਗਾ ਲਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਇਹਦੀ ਆਪਾਂ ਲਵਾਂਗੇ ਲੈਂਥ। ਲੈਂਥ ਹੈਗੀ ਇਹਨਾਂ ਦੀ 35 ਇੰਚ ਤਿਆਰ। ਠੀਕ ਹੈ ਜੀ, ਆਪਾਂ 35 ਤੇ ਨਿਸ਼ਾਨੀ ਲਾ ਲਾਂਗੇ। ਠੀਕ ਹੈ ਜੀ, 35 35 ਤੇ ਇਸ ਤਰ੍ਹਾਂ ਕਰਕੇ। ਠੀਕ ਹੈ ਜੀ, ਇਹ ਹੋ ਗਈ ਲੈਂਥ ਦੀ ਨਿਸ਼ਾਨੀ। ਠੀਕ ਹੈ ਜੀ, ਆਹ ਦੇਖੋ 35 ਤੇ। ਉਸ ਤੋਂ ਬਾਅਦ ਉੱਪਰ ਲਾ ਲਾਂਗੇ ਆਪਾਂ ਇਹਦੇ ਲਾਸਕਟ ਦਾ। ਠੀਕ ਹੈ ਜੀ, 2.5 ਇੰਚ ਤੇ ਉੱਪਰੋਂ ਲੈਣਾ ਆਪਾਂ 2.5 ਇੰਚ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ 2 ਵੀ ਲੈ ਸਕਦੇ ਹੋ, 2.5 ਲੈ ਸਕਦੇ ਹੋ। ਠੀਕ ਹੈ ਜੀ, ਆਪਾਂ ਲਵਾਂਗੇ 2.5 2.5। ਇਸ ਤਰ੍ਹਾਂ ਕਰਕੇ ਆਪਾਂ ਨੇ ਨਿਸ਼ਾਨੀ ਲਾ ਲਈ। ਠੀਕ ਹੈ ਜੀ, ਹੁਣ ਇਹਦਾ ਆਪਾਂ ਲਵਾਂਗੇ ਆਹ ਆਪਣੇ ਜਿਹੜੇ ਬੈਲਟ ਦਾ ਨਾਪ ਹੁੰਦਾ। ਠੀਕ ਹੈ ਜੀ, ਆਸਣ ਦਾ ਨਾਪ। ਠੀਕ ਹੈ ਜੀ, ਇਹਨਾਂ ਦਾ ਹੈਗਾ 22, ਹਿੱਪ ਹੈਗੀ 22। ਠੀਕ ਆ, 22 ਦੇ ਹਿਸਾਬ ਨਾਲ ਆਪਾਂ ਇੱਥੇ ਨਿਸ਼ਾਨੀ ਲਾਵਾਂਗੇ 12.5 ਤੇ, ਕਿਉਂਕਿ ਆਪਾਂ ਇਹ 'ਚ 22, ਠੀਕ ਹੈ ਜੀ, 22 ਦੇ ਨਾਲ ਆਪਾਂ ਨੇ ਵਿੱਚ ਇਹਦੇ ਐਡ ਕਰਨਾ 22, 23, 24, 25, 25 ਦੀ ਕਟਿੰਗ ਕਰਾਂਗੇ। 25 ਦਾ ਅੱਧ 12.5। ਠੀਕ ਹੈ ਜੀ, 25 ਦਾ ਅੱਧ ਹੋ ਗਿਆ 12.5। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਆਪਾਂ ਇਹ 'ਤੇ ਨਿਸ਼ਾਨੀ ਲਗਾ ਲਾਂਗੇ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਇਹਦਾ ਲਵਾਂਗੇ ਆਸਣ ਦਾ। ਆਸਣ ਰੱਖਾਂਗੇ ਇਹਨਾਂ ਦਾ ਆਪਾਂ 12.5। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਆਪਾਂ ਨੇ ਲਾਈਨ ਲਗਾ ਲੈਣੀ ਤੇ 12.5 ਤੇ। ਠੀਕ ਹੈ, ਇਸ ਤਰ੍ਹਾਂ ਬਣਾ ਲੈਣਾ ਆਪਾਂ। ਠੀਕ ਹੈ ਜੀ, ਇੱਥੋਂ ਰੱਖਾਂਗੇ ਆਪਾਂ 2.5 ਦਾ।
ਜਿਹੜਾ ਆਪਾਂ ਨੇ ਆਸਣ ਲਾਉਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਇਹਨੂੰ ਬਹੁਤੀ ਗੋਲਾਈ ਨਹੀਂ ਦੇਣੀ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਮਿਲਾ ਲੈਣਾ, ਠੀਕ ਹੈ ਜੀ। ਤੇ ਆਹ ਜਿਹੜੀ ਆਪਾਂ ਨੇ ਆਹ ਹੈਗਾ, ਇਹ ਤੋਂ ਕੰਨੀ ਵਾਲੀ ਆਪਾਂ ਨੇ ਛੱਡ ਕੇ ਇੱਥੋਂ 12.5 ਤੇ ਨਿਸ਼ਾਨੀ ਲਾਉਣੀ ਆਪਾਂ ਨੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ 12.5 ਤੇ ਇੱਥੋਂ ਵੀ ਕੰਨੀ ਵਾਲਾ ਹਿੱਸਾ ਛੱਡ ਕੇ, ਆਪਾਂ ਯਾਦ ਨਹੀਂ ਆਇਆ, ਕੰਨੀ ਵਾਲਾ ਛੱਡ ਕੇ ਆਪਾਂ ਨੇ ਲਗਾਉਣੀ 12.5, ਠੀਕ ਆ। ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਨੀਚੇ ਲਿਆਵਾਂਗੇ ਇਸ ਤਰ੍ਹਾਂ ਕਰਕੇ। ਮੇਰੇ ਯਾਦ ਨਹੀਂ ਆਇਆ, ਤੁਹਾਨੂੰ ਕੰਨੀ ਵਾਲਾ ਵਿੱਚ ਨਹੀਂ ਲੈਣਾ ਹੈਗਾ ਦੱਸਣਾ, ਸੌਰੀ। ਤੇ ਆਪਣਾ 12.5 ਆ ਗਿਆ ਇੱਥੇ, ਠੀਕ ਹੈ ਜੀ, ਆ ਗਿਆ 12.5। ਇੱਥੋਂ ਆਪਾਂ ਲਵਾਂਗੇ 2.5 ਦਾ, ਠੀਕ ਹੈ। ਤੁਹਾਨੂੰ ਮੈਂ ਇਹਦੇ ਨਾਲ ਚਾਕ ਨਾਲ ਲਾ ਕੇ ਦੱਸਦੀ ਹਾਂ ਦੂਜੇ ਕਲਰ ਦੇ ਨਾਲ, ਠੀਕ ਆ। ਤੇ ਹੁਣ ਇੱਥੋਂ ਆਪਾਂ ਗੋਲਾਈ ਦੇਵਾਂਗੇ, ਠੀਕ ਹੈ ਜੀ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਇੱਥੋਂ ਵੀ ਆਪਾਂ 12.5 ਤੇ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਇਹ ਲੱਗ ਗਈਆਂ ਨਿਸ਼ਾਨੀਆਂ, ਠੀਕ ਆ। ਹੁਣ ਕੀ ਕਰਨਾ ਆਪਾਂ ਨੇ, ਨੀਚੋਂ ਦੀ ਰੱਖਣੀ ਹੈ ਮੂਹਰੀ, ਠੀਕ ਹੈ। ਇੱਥੋਂ 1.5 ਇੰਚ ਆਪਾਂ ਨੇ ਇੱਥੋਂ ਛੱਡ ਦੇਣਾ ਪਿੱਛੋਂ, ਠੀਕ ਹੈ ਜੀ। ਹੁਣ ਇੱਥੋਂ ਆਪਾਂ ਲਾਵਾਂਗੇ ਇਹਨਾਂ ਦਾ ਮੂਹਰੀ ਕਿੰਨੀ ਰੱਖਣੀ ਹੈ। ਮੂਹਰੀ ਵੈਸੇ ਆਪਾਂ ਇਹਨਾਂ ਦੀ ਰੱਖਾਂਗੇ 9.5 ਇੰਚ ਤਿਆਰ ਰੱਖਾਂਗੇ, ਠੀਕ ਹੈ ਜੀ। ਇਹਨਾਂ ਛੋਟੀ ਪਾਉਣ ਨੂੰ ਕਿਹਾ ਮੂਹਰੀ ਆਪਾਂ ਨੂੰ, ਠੀਕ ਹੈ ਜੀ। ਤੇ ਫਿਰ ਆਪਾਂ ਨੇ ਕੀ ਕਰਨਾ, ਸਕੇਲ ਚੱਕਣਾ, ਸਕੇਲ ਚੱਕ ਕੇ ਆਪਾਂ ਨੇ ਇਹਦੇ ਨਾਲ ਮਿਲਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਹੁਣ ਇੱਧਰਲੀ ਸਾਈਡ ਆਪਾਂ ਲਾਈ ਸੀ ਨਿਸ਼ਾਨੀ, ਇੰਨੀ ਆਪਾਂ ਤਿਆਰ ਰੱਖਣੀ। ਇੱਥੋਂ ਆਪਾਂ ਨੇ ਇਹਨਾਂ ਦਾ ਜਿੰਨਾ ਜਿੰਨਾ ਕਾਹ ਹੈਗਾ ਆਪਾਂ ਇੱਥੋਂ ਇਸ ਤਰ੍ਹਾਂ ਕਰਕੇ ਸਕੇਲ ਰੱਖ ਕੇ ਹਲਕੀ ਜਿਹੀ ਆਪਾਂ ਨੇ ਇਹਨੂੰ ਉਹ ਦੇਣੀ ਆ, ਬਹੁਤੀ ਡੂੰਘਾਈ 'ਚ ਨਹੀਂ ਦੇਣੀ ਹੈਗੀ ਵੀ ਕੰਨੀ ਕੰਨੀ ਦੀ ਬਸ, ਠੀਕ। ਆਪਾਂ ਨੇ ਇਹਨੂੰ ਨਾਲ ਰੱਖਣਾ ਨਾ ਇੱਕ ਨੂੰ ਇਸ ਤਰ੍ਹਾਂ ਕਰਕੇ ਨਾ, ਇਹਨੂੰ ਡੂੰਘਾਈ ਨਹੀਂ ਦੇਣੀ ਬਹੁਤੀ, ਜਿਵੇਂ ਆਪਾਂ ਪੈਂਟ ਪਲਾਜ਼ੋ ਦੀ ਡੂੰਘਾਈ ਦਿੰਦੇ ਆ ਨਾ, ਉਸ ਤਰ੍ਹਾਂ ਨਹੀਂ ਦੇਣੀ ਹੈਗੀ। ਇਹਨੂੰ ਲੂਜ਼ ਲੂਜ਼ ਇਸ ਤਰ੍ਹਾਂ ਕਰਕੇ ਆਪਾਂ ਨੇ ਇਹਨੂੰ, ਠੀਕ ਹੈ ਜੀ, ਬਿਲਕੁਲ ਹਲਕਾ ਹਲਕਾ ਜਿਹਾ ਆਪਾਂ ਨੇ ਉਹ ਕਰਨਾ, ਠੀਕ ਹੈ, ਬਸ ਕੰਨੀ ਕੰਨੀ ਦੇ ਹਿਸਾਬ 'ਚ ਰੱਖ ਕੇ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ, ਇਹ ਹੋ ਗਈ ਆਪਣੀ ਫਰੰਟ ਪੱਲੇ ਦੀ ਨਿਸ਼ਾਨੀ। ਤੇ ਦੇਖ ਲਓ ਤੁਸੀਂ, ਠੀਕ ਹੈ ਜੀ, ਆਪਾਂ ਨੇ ਇਹਦੀ ਲੈਂਥ ਰੱਖੀ 35 ਇੰਚ ਤਿਆਰ, ਠੀਕ ਹੈ ਜੀ। 2.5 ਇੰਚ ਆਪਾਂ ਮੂਹਰੀ ਫੋਲਡ ਦਾ ਰੱਖ ਲਿਆ, ਸੌਰੀ 2 ਇੰਚ, 2 ਇੰਚ ਆਪਾਂ ਮੂਹਰੀ ਫੋਲਡ ਦਾ ਰੱਖ ਲਿਆ ਤੇ ਇੱਥੋਂ ਆਪਾਂ ਨੇ ਰੱਖਿਆ 2.5 ਇੰਚ, ਠੀਕ ਹੈ ਜੀ, ਜਿਹੜਾ ਆਪਾਂ ਉੱਪਰ ਨੇਫਾ ਬਣਾਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਦਾ ਰੱਖਿਆ ਜਿਹੜੀ ਆਪਾਂ ਨੇ ਕਾਟ ਪਾਉਣੀ ਆ, ਠੀਕ ਹੈ ਜੀ, 12.5, ਠੀਕ ਹੈ ਜੀ। 12.5 ਤੋਂ ਲੈ ਕੇ ਆਪਾਂ ਨੇ ਇਹਦੇ ਨਾਲ ਨਿਸ਼ਾਨੀ ਆ ਇਸ ਤਰ੍ਹਾਂ ਮਿਲਾ ਕੇ ਇਹ ਹੋ ਗਈ ਇਹਦੀ ਕਟਿੰਗ, ਠੀਕ, ਨਿਸ਼ਾਨੀ ਲਾ ਲਈ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਹਾਂਜੀ, ਆਪਾਂ ਲੱਗਿਆ ਜੀ ਹੁਣ ਕਟਿੰਗ ਕਰਨ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਬੈਲਟ ਵਾਲਾ ਏਰੀਆ, ਠੀਕ ਹੈ ਜੀ, ਆਪਾਂ ਜਿਹੜੀ ਉਤਾਰ ਲਾਂਗੇ ਇਹਨੂੰ, ਜਿਹੜੀ ਆਪਾਂ ਨਿਸ਼ਾਨੀ ਲਾਈ ਸੀ ਉਹਨੂੰ। ਇਹ ਆਪਾਂ ਨਾ ਹੌਲੀ ਦੇਣੇ, ਬਸ ਇਹਨੂੰ ਹਲਕੀ ਜਿਹੀ ਗਲਾਈ ਦੇਣੀ ਹੈ, ਠੀਕ ਹੈ ਜੀ, ਬਹੁਤੀ ਡੂੰਘਾਈ 'ਚ ਨਹੀਂ ਗਲਾਈ ਦੇਣੀ ਜਿਵੇਂ ਆਪਾਂ ਉਹ ਦਿੰਦੇ ਹਾਂ, ਠੀਕ ਆ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਜਿਸ ਤਰ੍ਹਾਂ ਨਿਸ਼ਾਨੀ ਲੱਗੀ ਹੋਈ ਹੈ ਇਹਦੀ, ਉਸ ਤਰ੍ਹਾਂ ਆਪਾਂ ਨੇ ਇਹਨੂੰ ਉਤਾਰ ਲੈਣਾ, ਠੀਕ ਹੈ ਜੀ। ਜਿਸ ਤਰ੍ਹਾਂ ਆਪਾਂ ਨਿਸ਼ਾਨੀ ਲਾਈ ਸੀ ਬਸ ਕੰਨੀ ਦੇ ਹਿਸਾਬ ਨਾਲ, ਉਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਲੈਣੀ, ਠੀਕ ਹੈ ਜੀ।
ਆਹ ਲਓ ਜੀ, ਇਹ ਹੋ ਗਈ ਆਪਣੀ ਫਰੰਟ ਵਾਲੇ ਦੀ ਕਟਿੰਗ। ਆਹ ਲਓ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਲੱਗੇ ਹਾਂ ਬੈਕ ਵਾਲੇ ਦੀ ਕਟਿੰਗ ਕਰਨ। ਬੈਕ ਵਾਲੇ ਦੀ ਕਟਿੰਗ ਕਿਵੇਂ ਕਰਨੀ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਹੁਣ ਆਪਾਂ ਫਰੰਟ ਵਾਲਾ ਪੱਲਾ ਬੈਕ ਵਾਲੇ ਤੇ ਵਿਛਾ ਲਿਆ, ਠੀਕ ਆ। ਤੁਸੀਂ ਦੇਖ ਸਕਦੇ ਹੋ ਇੱਧਰ ਥੋੜ੍ਹੀ ਥੋੜ੍ਹੀ ਆਪਾਂ ਨੇ ਜਿਹੜੀ ਆਹ ਕੰਨੀ ਵਾਲੀ ਇਹ ਆਪਾਂ ਨੇ ਛੱਡ ਕੇ, ਠੀਕ ਹੈ ਜੀ, ਬਸ ਇੰਨਾ ਕੁ ਆਪਾਂ ਨੇ ਛੱਡਣਾ, ਠੀਕ ਹੈ ਜੀ। ਹੁਣ ਆਪਾਂ ਇਹਦਾ ਕਿਵੇਂ ਕਰਨਾ, ਇੱਥੋਂ ਆਪਾਂ ਜਿੱਥੋਂ ਆਸਣ ਲਾਇਆ ਰੱਖਿਆ ਸੀ ਆਪਾਂ ਨੇ, ਇੱਥੋਂ 2.5 ਇੰਚ ਦਾ ਆਪਾਂ ਉਹ ਰੱਖਾਂਗੇ, ਠੀਕ ਹੈ ਜੀ। 2.5 ਇੰਚ ਦਾ ਇੱਥੇ ਆਪਾਂ ਬਾਕਸ ਬਣਾਵਾਂਗੇ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਇੱਥੇ ਨਿਸ਼ਾਨੀ ਲਾਵਾਂਗੇ। ਢਾਈ ਢਾਈ ਤੇ ਲਾ ਲਓ ਤੁਸੀਂ, ਜਿਵੇਂ ਕਿ 2.5 2.5, ਠੀਕ ਹੈ ਜੀ। ਇੱਥੋਂ ਵੀ 2.5, ਇਸ ਤਰ੍ਹਾਂ ਕਰਕੇ ਢਾਈ ਢਾਈ ਤੇ ਆਪਾਂ ਨਿਸ਼ਾਨੀ ਲਗਾ ਲੈਣੀ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਕੀ ਕਰਨਾ, ਹਲਕੀ ਜਿਹੀ ਇਹਨੂੰ ਆਪਾਂ ਨੇ ਇੱਥੇ ਉਸੇ ਤਰ੍ਹਾਂ ਹੀ ਗੁਲਾਈ ਦੇ ਦੇਣੀ ਆ, ਠੀਕ ਹੈ ਜੀ, ਇਸ ਤਰ੍ਹਾਂ ਕਰਕੇ, ਠੀਕ ਹੈ। ਹੁਣ ਆਪਾਂ ਉੱਪਰੋਂ ਕਿੰਨਾ ਰੱਖਣਾ, ਇੱਥੋਂ ਵੀ ਆਪਾਂ 2.5 ਦਾ ਲਾਇਆ ਸੀ ਨਾ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਰੱਖਣਾ ਕਾਟ ਦਾ, ਕਾਟ ਦਾ ਆਪਾਂ 22 ਹਿੱਪ ਵਾਲਿਆਂ ਦਾ ਆਪਾਂ ਰੱਖਾਂਗੇ 3 ਇੰਚ ਵੱਧ, ਠੀਕ ਹੈ ਜੀ। ਇੱਥੋਂ ਰੱਖਾਂਗੇ ਆਪਾਂ 3 ਇੰਚ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਜਿਹੜੀ ਆਹ ਵਾਲੀ ਇੱਥੇ ਨਿਸ਼ਾਨੀ ਆ, ਠੀਕ ਆ, 2.5 ਵਾਲੀ ਆਪਾਂ 3 ਇੰਚ ਤੇ ਲਾਈ ਇੱਥੇ, ਠੀਕ ਆ। ਇੱਥੋਂ ਲੈ ਕੇ ਆਪਾਂ ਇੱਥੇ ਤੱਕ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ ਜੀ, ਤਿਰਛਾ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਇੱਥੇ ਕਾਟ ਪਾ ਦਾਂਗੇ, ਠੀਕ ਹੈ, ਆਹ ਵਾਲੀ ਇਸ ਤਰ੍ਹਾਂ, ਠੀਕ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਨੀਚੋਂ ਕਿਵੇਂ ਕਰਨਾ, ਸਕੇਲ ਚੱਕਣਾ, ਠੀਕ ਹੈ, ਜਿੰਨਾ ਕੁ ਆਪਣਾ ਸਕੇਲ ਆ ਇੱਥੇ ਤੱਕ, ਠੀਕ ਹੈ ਜੀ। ਇੱਥੋਂ ਲੈ ਕੇ ਆਪਾਂ ਇੱਥੇ ਤੱਕ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਾ ਲੈਣੀ ਆ, ਠੀਕ ਹੈ, ਜਿੰਨੀ ਜਿੰਨੀ ਸਕੇਲ ਦੀ ਆਪਣੀ ਉਹ ਸੀਗੀ, ਠੀਕ ਹੈ ਜੀ।
ਆ ਲਓ ਜੀ, ਹੋਰ ਕੁਛ ਨਹੀਂ ਕਰਨਾ। ਇੱਧਰੋਂ ਸਾਈਡ ਆਪਾਂ ਨਾਲ ਨਾਲ ਕਟਿੰਗ ਕਰਨਾ ਤੇ ਆਹ ਆਪਾਂ ਨੇ ਕਾਟ ਪਾ ਦੇਣੀ ਆ, ਠੀਕ ਆ ਜੀ। ਇੱਥੋਂ ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਨਾਲ ਨਾਲ ਕਟਿੰਗ ਕਰਨੀ ਹੈ ਜੀ, ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਕੀਤੀ ਹੈ ਬਿਲਕੁਲ। ਇਸ ਤਰ੍ਹਾਂ ਕਰਕੇ ਆਪਾਂ ਨੇ ਇਹਦੀ ਕਾਟ ਪਾ ਦੇਣੀ, ਠੀਕ ਹੈ ਜੀ। ਇਹ ਇਸ ਤਰ੍ਹਾਂ ਕਰਕੇ ਨਾ ਆਪਾਂ ਨੇ ਗੋਲਾਈ ਦੇ ਦੇਣੀ, ਠੀਕ ਆ। ਲਓ ਜੀ, ਇਹ ਹੋ ਗਈ ਆਪਣੀ ਪਲਾਜੋ ਦੀ ਕਟਿੰਗ, ਲੂਜ਼ ਪਲਾਜੋ ਦੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਕੁਛ ਨਹੀਂ ਸਮਝ ਲੱਗਿਆ ਹੋਵੇ ਤਾਂ ਮੈਨੂੰ ਵੀਡੀਓ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ 'ਚ। Thank you ਜੀ, ਧੰਨਵਾਦ।